ਮੈਂ ਬੋਲੂਗਾ ਇੱਥੇ, ਸਪੀਚ ਵੀ ਦਊਂਗਾ।
ਇਹ ਗੁੱਸਾ ਅਤੇ ਲੜਾਈ ਝਗੜਾ ਕਿਸੇ ਮੁਹੱਲੇ ਦੀ ਲੜਾਈ ਨਹੀਂ ਹੈ, ਬਲਕਿ ਇਹ ਇੱਕ ਸਿਆਸੀ ਸਮਾਗਮ ਦੇ ਵਿੱਚ ਝਗੜਾ ਹੋ ਰਿਹਾ ਹੈ। Payal ਵਿਧਾਨ ਸਭਾ ਹਲਕੇ ਦੇ ਵਿੱਚ bjp ਦੀ ਮੀਟਿੰਗ ਚੱਲ ਰਹੀ ਸੀ ਤਾਂ ਅਚਾਨਕ bjp ਦੇ ਵਰਕਰ ਆਪਸ ਵਿੱਚ ਉਲਝ ਗਏ। ਕੁਰਸੀਆਂ, ਮੇਜ਼ ਚੁੱਕ ਕੇ ਇੱਕ ਦੂਜੇ ਤੇ ਸੁੱਟੇ ਗਏ ਤੇ ਗਾਲੀ ਗਲੋਚ ਵੀ ਕੀਤਾ ਗਿਆ। ਤੁਸੀਂ ਵੀ ਦੇਖੋ ਇੱਕ ਵਾਰ ਇਹ ਤਸਵੀਰਾਂ।
ਸਾਨੂੰ ਸਿਆਸੀ ਅਧਿਕਾਰ ਨਹੀਂ ਹੈ, ਇਹ ਸਾਨੂੰ ਅਧਿਕਾਰ ਨਹੀਂ ਹੈ। ਸਪੀਕਰ ਬੰਦ ਕਰ ਦੋ।
ਇਸ ਪੂਰੇ ਹੰਗਾਮੇ ਤੋਂ ਬਾਅਦ bjp ਦੇ ਸੀਨੀਅਰ ਨੇਤਾ harjeetgrewal ਨੇ ਕਿਹਾ ਹੈ ਕਿ ਅਨੁਸ਼ਾਸਨ ਭੰਗ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਬੂਥ ਸੰਮੇਲਨ ਸੀ ਅ, Payal ਵਿਧਾਨ ਸਭਾ ਦਾ, ਅਸੀਂ ਹਰ ਵਿਧਾਨ ਸਭਾ 'ਚ ਕਰ ਰਹੇ ਹਾਂ।
ਅੱਜ ਸਮਾਗਮ ਦੌਰਾਨ ਕੁਝ ਭਾਜਪਾ ਆਗੂਆਂ 'ਚ ਤਲਖੀ ਹੋਈ ਹੈ, ਆਪਸੀ ਬਹਿਸਬਾਜ਼ੀ ਹੋਈ ਹੈ। ਕਿਸ ਨਜ਼ਰੀਏ ਨਾਲ ਦੇਖਦੇ ਹੋ ਕਿ ਅਨੁਸ਼ਾਸਨ ਦੀ ਕਮੀ ਹੈ ਭਾਜਪਾ ਦੇ ਵਿੱਚ?
ਜਿਨ੍ਹਾਂ ਨੇ ਅਨੁਸ਼ਾਸਨ ਭੰਗ ਕੀਤਾ, ਭਾਜਪਾ 'ਚ ਕੋਈ ਕਮੀ ਨਹੀਂ ਅਨੁਸ਼ਾਸਨ ਦੀ। ਇਹ ਕਰਵਾਇਆ ਗਿਆ ਕੁਛ ਕਿਤੋਂ ਨਾ ਕਿਤੋਂ ਤੇ ਉਹਨਾਂ ਨੂੰ ਪਾਰਟੀ 'ਚੋਂ ਕੱਢਿਆ ਜਾਊਗਾ, ਉਹ ਨਹੀਂ ਰਹਿਣਗੇ।
ਉਧਰ ਇਸ ਘਟਨਾ ਤੋਂ ਬਾਅਦ ਵਿਰੋਧੀਆਂ ਨੇ ਵੀ ਇਸ ਘਟਨਾ ਤੇ ਨਿੰਦਾ ਜਤਾਈ ਹੈ।
ਤੇ ਉੱਥੇ ਅੱਜ ਬੜੀ ਹੀ ਮੰਦਭਾਗੀ ਤੇ ਦੁਖਦਾਈ ਘਟਨਾ ਵਾਪਰੀ ਹੈ। ਦੇਖੋ, ਅਸੀਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਗੱਲ ਕਰਦੇ ਹਾਂ। ਗੁਲਜ਼ਾਰ ਸਾਡੇ ਜਿਹੜੇ ਗੁਲਜ਼ਾਰ ਸਿੰਘ ਨੇ, bjp ਦੇ ਇੱਕ ਉੱਘੇ ਦਲਿਤ ਲੀਡਰ ਨੇ, ਅੱਜ ਸਟੇਜ ਦੇ ਉੱਤੋਂ ਨਾ ਤਾਂ ਉਹਨਾਂ ਦਾ ਨਾਮ ਬੋਲਿਆ ਗਿਆ, ਨਾ ਉਹਨਾਂ ਨੂੰ ਬੋਲਣ ਦਿੱਤਾ ਗਿਆ। ਉਲਟਾ ਗੁਲਜ਼ਾਰ ਸਿੰਘ ਦੀ ਜਿਹੜੇ ਹੰਕਾਰੇ ਹੋਏ ਸਾਡੇ ਹਲਕੇ ਦੇ ਚੀਮਾ ਪਰਿਵਾਰ, ਬੜੇ ਬੁਰੇ ਤਰੀਕੇ ਦੇ ਨਾਲ ਉਸ ਦੀ ਕੁੱਟਮਾਰ ਕੀਤੀ, ਉਹਨੂੰ ਔਕਾਤ ਦਿਖਾਈ ਕਿ ਇਸ ਦੇਸ਼ ਦੇ ਵਿੱਚ ਦਲਿਤਾਂ ਦੀ ਕੋਈ ਔਕਾਤ ਨਹੀਂ। ਦਸਤਾਰ ਵੀ ਉਤਾਰ ਦਿੱਤੀ ਸਰਦਾਰ ਗੁਲਜ਼ਾਰ ਸਿੰਘ ਦੀ। ਬੇਹੱਦ ਘਿਨਾਉਣੀ ਤੇ ਨਿੰਦਣਯੋਗ ਘਟਨਾ ਇਹ। ਉਦੋਂ ਦੁੱਖ ਹੋਰ ਵੀ ਜ਼ਿਆਦਾ ਹੋਇਆ ਕਿ ਉਸ ਸਮੇਂ harjeetgrewal ਉਹ ਵੀ ਉੱਥੇ ਮੌਜੂਦ ਸੀ, ਉਹ ਮੂਕ ਦਰਸ਼ਕ ਬਣੇ, ਤਮਾਸ਼ਾ ਦੇਖਦੇ ਰਹੇ।
ਉਰੇ ਭਾਜਪਾ ਦੀ ਉਰੇ ਇੱਕ ਅੱਜ ਇਹਨਾਂ ਦੀ ਵਰਕਰਸ ਦੀ ਮੀਟਿੰਗ ਸੀਗੀ ਮਹਿਬੂਬ ਪੈਲੇਸ Payal ਦੇ ਅੰਦਰ, ਜਿੱਥੇ ਥੋੜ੍ਹੇ ਜਿਹੇ ਵਰਕਰ 'ਚ ਆਪਸ 'ਚ ਕੁਝ ਬਹਿਸ ਹੋ ਗਈ ਸੀਗੀ। ਉਹ ਸ਼ਾਂਤ ਕਰਾ ਕੇ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਹਜੇ ਕੋਈ ਹੋਰ ਫਰਦਰ ਨੈਸੈਸਰੀ ਐਕਸ਼ਨ ਦੀ will ਸੀ ਕਿਸ ਚੀਜ਼ ਦੀ ਲੋੜ ਹੋਵੇ ਜੀ।
ਸਰ, ਜਿਸ ਤਰ੍ਹਾਂ ਗੱਲ ਕਰਦੇ ਹਾਂ ਜੀ, ਜਿਸ ਬੰਦੇ ਵੱਲੋਂ ਕਾਫੀ ਮਤਲਬ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ ਕਿਸੇ ਮਾਈਕ ਨੂੰ ਲੈ ਕੇ, ਕੀ ਉਸ ਨੂੰ ਪੁਲਿਸ ਕਸਟਡੀ 'ਚ ਵੀ ਲਿੱਤਾ ਗਿਆ?
ਨਹੀਂ, ਹਜੇ ਕੋਈ ਐਕਸ਼ਨ ਨਹੀਂ ਲਿੱਤਾ ਗਿਆ, ਹਜੇ ਕੁਝ ਵੀ ਨਹੀਂ ਹੈਗਾ। ਹਜੇ ਸਿਰਫ ਅਸੀਂ ਇੱਕ ਮਾਮਲਾ ਸ਼ਾਂਤ ਕੀਤਾ ਹੈ, ਅਸੀਂ ਅੱਜ ਕੋਈ ਉਹਦੇ ਅਗੇਂਸਟ ਕੋਈ ਐਕਸ਼ਨ ਲਿੱਤਾ ਨਹੀਂ ਜੀ।